ਆਹਾ ਹਾ ਹਾ ਹਾ, ਉਹ ਵਧਾਈਆਂ ਦਿਓ ਮੈਨੂੰ। ਉਹ ਮੈਨੂੰ ਥਾਣੇਦਾਰ ਸਾਹਿਬ ਨੇ ਇਨਾਮ ਘੱਲਿਆ ਜੀ। ਉਹ ਸਦਕੇ ਜਾਵਾਂ ਮੈਂ ਇਹੋ ਜਿਹੇ ਪੁਲਿਸ ਅਫਸਰਾਂ ਦੇ, ਵਰਨਾ ਇਹ ਮਹਿਕਮਾ ਅੱਜ ਤੱਕ ਲੈਂਦਾ ਹੀ ਵੇਖਿਆ ਸੀ। ਇਹ ਹੱਥੋਂ ਲੈਣ ਵਾਲੇ ਪੁਲਿਸ ਅਫਸਰ ਸਾਡੇ ਇਹ ਚਾਚਾ ਜੀ ਤੀਰਥ ਸਿੰਘ ਜੀ। ਇੱਕ ਮੇਰਾ ਚਾਚਾ ਰੌਣਕੀ ਰਾਮ ਹੋਇਆ, ਅੱਜ ਮੇਰਾ ਨਵਾਂ ਚਾਚਾ ਬਣਿਆ। ਇਹ 100 ਰੁਪਈਆ ਨਹੀਂ, ਇਹਦੇ 'ਚ 100 ਸਾਲਾਂ ਦਾ ਪ੍ਰੇਮ ਭਰ ਕੇ ਭੇਜਿਆ ਤੁਸੀਂ। ਸੋ ਵਾਕਈ ਇਹਨਾਂ ਨੇ ਨਕਸ਼ ਨੁਹਾਰ ਬਦਲੀ ਇਸ ਮਹਿਕਮੇ ਦੀ, ਵਰਨਾ ਮਹਿਕਮਾ ਐਵੇਂ ਹੀ ਬਦਨਾਮ ਹੋਇਆ ਸੀ। ਹਰ ਮਹਿਕਮੇ ਦਾ ਆਪੋ ਆਪਣਾ ਹਿਸਾਬ ਹੁੰਦਾ, ਇਹਨਾਂ ਦਾ ਕਸੂਰ ਨਹੀਂ ਹੁੰਦਾ ਪੁਲਿਸ ਵਾਲਿਆਂ ਦਾ। ਜੇ ਪੁਲਿਸ ਵਾਲੇ ਵੈਸੇ ਕਿਸੇ ਨੂੰ ਪਿਆਰ ਨਾਲ ਪੁੱਛਣ ਥਾਣੇ ਖੜ ਕੇ, ਇੱਕ ਉਹਨੂੰ ਠੰਡਾ ਲਿਆ ਕੇ ਦੇਣ, ਕੋਕਾ ਕੋਲਾ, ਅੱਗੇ ਦੋ ਮੱਠੀਆਂ ਰੱਖੀਆਂ ਹੋਣ, ਫਿਰ ਉਹਨੂੰ ਪੁੱਛਣ ਵੀ
ਪੁੱਤਰ ਜੀ, ਕੁੜੀ ਛੇੜੀ ਸੀ? ਓ ਮੇਰਾ ਕੀਚੂ ਮੀਚੂ, ਓ ਬੂਬੂ ਸ਼ੀਬੂ, ਓ ਕੁੜੀ ਛੇੜੀ ਸੀ?
ਕੋਈ ਦੱਸਦਾ ਕੁੜੀ ਛੇੜੀ? ਕਹਿੰਦਾ ਨਹੀਂ ਛੇੜੀ। ਜਦੋਂ ਪਟੇ ਤੇ ਰੱਖ ਕੇ ਲਿਆਉਂਦੇ ਨਾ ਚਾਹ ਦਾ ਕੱਪ, ਛੇੜੀ ਸੀ। ਪਿਛਲੀਆਂ ਵੀ ਮੰਨ ਜਾਂਦਾ, ਉਦੋਂ ਵੀ ਛੇੜੀ ਸੀ। ਜੇ ਕਿਸੇ ਨੂੰ ਪਿਆਰ ਨਾਲ ਮਿੰਨਤ ਕਰਕੇ ਗੋਡੇ ਘੁੱਟ ਕੇ ਪੁੱਛਣ ਵੀ
ਦੱਸੋ ਚੋਰੀ ਕੀਤੀ ਸੀ?
ਕੋਈ ਮੰਨਦਾ? ਕਹਿੰਦੇ लातों के भूत बातों से नहीं मानते। ਸੋ ਇਸ ਕਰਕੇ ਇਸ ਮਹਿਕਮੇ ਨੂੰ ਸਖਤੀ ਕਰਨੀ ਪੈਂਦੀ ਹੈ। ਹਾਂਜੀ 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 ਹਾਂਜੀ। ਮੈਂ ਥਾਣੇਦਾਰ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਪੈਸੇ ਸਿੱਧੇ ਕਿਉਂ ਨਹੀਂ ਭੇਜੇ, ਪੁਰੇਵਾਲ ਸਾਹਿਬ ਦੇ ਥਰੂ ਕਿਉਂ ਭੇਜੇ ਨੇ? ਕਹਿੰਦੇ ਸਾਡੇ ਪੁਲਿਸ ਵਾਲਿਆਂ ਦੇ ਅਸੂਲ ਹੁੰਦੇ ਆ, ਨਾ ਸਿੱਧੇ ਦੇਨੇ ਆ, ਨਾ ਸਿੱਧੇ ਲੈਨੇ ਆ। ਪਰ ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ ਮੈਂ, ਜਦੋਂ 98 ਦੇ ਵਿੱਚ ਡਾਟਾਜ਼ ਆਏ ਨੇ, ਕਰਪਸ਼ਨ ਦੇ, ਭ੍ਰਿਸ਼ਟਾਚਾਰ ਦੇ ਅੰਕੜੇ ਆਏ ਨੇ, ਇਹ ਮਹਿਕਮਾ 37ਵੇਂ ਨੰਬਰ ਤੇ ਸੀ, 36 ਮਹਿਕਮੇ ਇਹਨਾਂ ਤੋਂ ਉੱਪਰ ਨੇ। ਸੋ ਇਸ ਕਰਕੇ ਇਹ ਮਹਿਕਮਾ, ਇੱਕ ਤੇ ਆਹ ਮਹਿਕਮਾ ਜਿਹੜਾ ਆਸ਼ਿਕਾਂ ਵਾਲਾ ਨਾ, ਘੁੱਗੀ ਆਉਂਦੀ ਵੇਖ ਕੇ ਕਬੂਤਰ ਉੱਡ ਪੈਂਦੇ ਨੇ। ਇਹ ਬੜੇ ਖਲੀਫੇ ਨੇ, ਇਹਨਾਂ ਨੂੰ ਨਹੀਂ ਮੈਂ ਸਮਝਾ ਸਕਦਾ, ਕਿਉਂਕਿ ਅੱਜ ਕੱਲ੍ਹ ਦੇ ਮੁੰਡੇ ਖੁੰਡੇ ਮਨ ਮਰਜ਼ੀ ਦੇ ਨੇ। ਭੂੰਡ ਆਸ਼ਿਕ, ਜਿਹਦਾ ਪੁਰਾਣਾ ਗੀਤ ਚੱਲਦਾ ਹੁੰਦਾ, ਪਿੱਛੇ ਜਿਹੇ ਗੀਤ ਚੱਲਿਆ ਇੱਕ ਹੰਸ ਭਾਜੀ ਹੁਣਾਂ ਦਾ, ਕਹਿੰਦੇ ਇਸ਼ਕ ਦੀ ਗਲੀ ਵਿੱਚੋਂ ਕੋਈ ਕੋਈ ਲੰਘਦਾ। ਤੇ ਐਡੇ ਖਲੀਫੇ ਨੇ, ਇਸ਼ਕ ਦੀ ਗਲੀ ਚੋਂ ਦਿਹਾੜੀ 'ਚ ਤਿੰਨ ਤਿੰਨ ਵਾਰੀ ਲੰਘ ਜਾਂਦੇ ਨੇ। ਇਹਨਾਂ ਨੂੰ ਤੁਰੇ ਜਾਂਦਿਆਂ ਨੂੰ ਇਸ਼ਕ ਹੋ ਜਾਂਦਾ ਹੈ। ਕੁੜੀ ਖੜੀ ਵੇਖੀ ਬੱਸ ਸਟਾਪ ਤੇ, ਉੱਥੇ ਜਾ ਕੇ ਪੁੱਛਣਗੇ, "ਐਕਸਕਿਊਜ਼ ਮੀ।" ਕਹਿੰਦੀ, "ਹਾਂਜੀ।" ਕਹਿੰਦੇ, "ਜੀ ਤੁਹਾਡੀ ਘੜੀ ਤੇ ਟਾਈਮ ਕਿੰਨਾ ਹੋਇਆ?" ਕਹਿੰਦੀ, 2:30 ਵਜੇ ਨੇ। ਆਏ ਹਾਏ, ਕਹਿੰਦਾ, ਮੇਰੀ ਘੜੀ ਤੇ ਵੀ 2:30 ਵਜੇ, ਸਾਡੇ ਵਿਚਾਰ ਕਿੰਨੇ ਮਿਲਦੇ ਆ ਆਪੋ 'ਚ।
ਇਹ ਐਡੇ ਖਲੀਫੇ ਨੇ। ਏਦਾਂ ਕੁੜੀ ਵਿਚਾਰੀ ਇੱਕ ਦਿਨ ਇੱਕ ਬੱਸ 'ਚ ਬੈਠੀ, ਏਦਾਂ ਦਾ ਇੱਕ ਪਿੱਛੇ ਬੈਠਾ ਸ਼ਗੂਫਾ। ਉਹਨੂੰ ਕਾਹਲੀ ਪੈਣ ਡਈ ਵੀ ਸੱਤ ਕੁ ਸੀਟਾਂ ਛੱਡ ਕੇ ਜਿਹੜੀ ਕੁੜੀ ਸਾਹਮਣੇ ਬੈਠੀ ਹੈ ਨਾ, ਕਿਤੇ ਇਹਦੇ ਲਾਗੋਂ ਮਾਈ ਉੱਠ ਕੇ ਉਤਰ ਜੇ ਤੇ ਸਵਾਦ ਹੀ ਆ ਜੇ। ਸੱਚੀ ਸੁਣ ਕੇ ਗੱਲ ਕਿੱਡੀ ਖੁਸ਼ੀ ਹੁੰਦੀ ਹੈ। ਹੁਣ ਇਹਨੂੰ ਕਾਹਲੀਆਂ ਪੈਣ ਡਈਆਂ, ਰੱਬ ਵੀ ਕਿਤੇ ਨੇੜੇ ਹੋ ਕੇ ਸੁਣਦਾ। ਰੱਬ ਨੇ ਸੱਚੀ ਸੁਣ ਲਈ, ਨਾਲ ਦੀ ਮਾਈ ਉੱਠੀ ਉਤਰ ਗਈ। ਇਹ ਫਿਰ ਲੋਕਾਂ ਦੇ ਪੈਰ ਮਿੱਧਦਾ, ਨਿਆਣੇ ਥੱਲੇ ਦਿੰਦਾ ਜਾ ਕੇ। ਹੁਣ ਉੱਥੇ ਜਾ ਕੇ ਇਹਨੂੰ ਇਹ ਵੀ ਕਾਹਲੀਆਂ ਪੈਣ ਡਈਆਂ ਕਿ ਜਿੱਦਾਂ ਮਾਈ ਉਤਰ ਗਈ, ਅਗਲੇ ਸਟਾਪੇਜ ਤੇ ਕਿਤੇ ਇਹ ਵੀ ਨਾ ਉਤਰ ਜੇ। ਹੁਣ ਗੱਲ ਕਰਨੀ ਚਾਹੁੰਦਾ, ਸਮਝ ਨਹੀਂ ਆਉਣ ਡਈ ਗੱਲ ਕੀ ਕਰਾਂ। ਬੜੀ ਦੇਰ ਸੋਚ ਸੋਚ ਕੇ ਉਹਨੂੰ ਪੁੱਛਦਾ ਹੈ, ਆਪਣਾ, ਅਬ ਤੁਸੀਂ ਵੀ ਇਸੇ ਬੱਸ 'ਚ ਜਾ ਰਹੇ ਹੋ? ਉਹ ਕਹਿੰਦੀ, ਨਹੀਂ, ਮੈਂ ਨਾਲ ਨਾਲ ਟਾਂਗੇ ਤੇ ਜਾਣ ਡਈ ਹਾਂ। ਇਹ ਐਡੇ ਖਲੀਫੇ ਨੇ। ਕਈ ਤੇ ਇਦੋਂ ਤੱਤੇ ਵਗਦੇ ਹੁੰਦੇ ਨੇ। ਇਦਾਂ ਦਾ ਇੱਕ ਸ਼ਗੂਫਾ ਵੇਖਿਆ, ਕੁੜੀ ਵਿਚਾਰੀ ਖੜੀ ਰੇਲਵੇ ਸਟੇਸ਼ਨ ਗੱਡੀ ਦੀ ਵੇਟ ਕਰਨ ਡਈ। ਉਹਨੇ ਵੇਖਿਆ ਕੱਲੀ ਹੈ, ਉਹਦਾ ਸੂਤ ਲੱਗ ਗਿਆ। ਕੋਲ ਜਾ ਕੇ ਕਹਿੰਦੇ, ਵਿਹਲੇ ਹੋ? ਕਹਿੰਦੀ, ਕਿਉਂ? ਕਹਿੰਦਾ, ਵਿਆਹ ਜਿਹਾ ਕਰਾਉਣਾ ਸੀ। ਕਹਿੰਦੀ, ਮਾਫ ਕਰੋ, ਅਜੇ ਮੇਰਾ ਇਦਾਂ ਦਾ ਕੋਈ ਇਰਾਦਾ ਨਹੀਂ। ਕਹਿੰਦਾ, ਕੋਈ ਨਹੀਂ, ਘੰਟਾ ਠਹਿਰ ਜਾਂਦੇ ਆ। ਕਿੱਡੀ ਖੁੱਲ੍ਹੀ ਛੁੱਟੀ ਦੇਣ ਡਿਆ। ਇਦਾਂ ਦਾ ਖਲੀਫਾ ਇੱਕ ਦਿਨ ਕਿਤੇ ਲਾਈਨ ਮਿਲਾ ਕੇ ਬੈਠਾ, ਹੈਲੋ, ਕਿੰਨੇ ਵਜੇ, ਕਿੱਥੇ, ਸਿਟੀ ਵਿਊ? ਨਹੀਂ, ਦੂਰ ਪੈਂਦਾ। ਕਿੱਥੇ? ਨਹੀਂ ਨਹੀਂ, ਉੱਥੇ ਨਹੀਂ, ਉੱਥੇ ਛਾਪਾ ਪੈਂਦਾ। ਆਹੋ, ਠੀਕ ਆ। ਫਿਰ ਉਧਰੋਂ ਪਿਓ ਆ ਗਿਆ, ਪਿਓ ਦਾ ਛਾਪਾ ਪੈ ਗਿਆ। ਓਏ!
ਹਾਂਜੀ ਡੈਡੀ।
ਕਿੱਥੇ ਗੱਲ ਹੋ ਰਹੀ? ਕਹਿੰਦਾ, ਡੈਡੀ, ਉਹ ਪੱਪੂ ਨਾਲ ਗੱਲ ਕਰਨ ਡਿਆ, ਪੱਪੂ ਨਾਲ। ਕਹਿੰਦਾ, ਕਿਹੜਾ ਪੱਪੂ ਹੈ ਜਿਹਨੂੰ 13 ਪੱਪੇ ਲੱਗਦੇ ਨੇ? ਸਾਡੀ ਵਾਰੀ ਪੱਪੂ ਦੋ ਪੱਪਿਆਂ 'ਚ ਹੁੰਦਾ ਸੀ, ਬੜਾ ਸੋਹਣਾ। ਇਹ ਕੋਈ ਨਵਾਂ ਪੱਪੂ ਚੱਲਿਆ? ਕਹਿੰਦਾ, ਨਹੀਂ ਡੈਡੀ, ਉਹ ਉਰਾਂ ਫੋਨ ਫੜਾ। ਕਹਿੰਦਾ, ਡੈਡੀ, ਤੁਸੀਂ ਕੀ ਕਰਨਾ ਫੋਨ? ਕਹਿੰਦਾ, ਮੈਂ ਪੱਪੂ ਦੇ ਪਿਓ ਨਾਲ ਗੱਲ ਕਰ ਲਾਂਗਾ। ਅੱਗੋਂ ਪੁੱਛਣ ਡਈ, ਕਹਿੰਦੀ, ਕੀ ਹੋਇਆ? ਕਹਿੰਦਾ, ਡੈਡੀ ਫੋਨ ਮੰਗ ਰਹੇ ਆ। ਕਹਿੰਦੀ, ਫੜਾ ਦੇ। ਕਹਿੰਦਾ, ਪਾਗਲ ਹੋ ਗਈ ਹੈ? ਕਹਿੰਦੀ, ਤੂੰ ਫੋਨ ਤੇ ਫੜਾ। ਕਹਿੰਦਾ, ਤੂੰ ਕੀ ਕਹਿਣਾ ਡੈਡੀ ਨੂੰ? ਕਹਿੰਦੀ, ਫੜਾ ਦੇ ਫੋਨ, ਫੜਾ ਦੇ। ਉਹਨੇ ਡਰਦੇ ਡਰਦੇ ਡੈਡੀ ਨੂੰ ਫੋਨ ਫੜਾਇਆ। ਡੈਡੀ ਫੋਨ ਫੜ ਕੇ, ਹੈਲੋ। ਅੱਗੋਂ ਆਵਾਜ਼ ਆਈ,
इस रूट की सभी लाइनें व्यस्त हैं, कृपया थोड़ी देर के बाद डायल करें।
ਆਹਾ ਹਾ ਹਾ ਹਾ, ਉਹ ਵਧਾਈਆਂ ਦਿਓ ਮੈਨੂੰ। ਉਹ ਮੈਨੂੰ ਥਾਣੇਦਾਰ ਸਾਹਿਬ ਨੇ ਇਨਾਮ ਘੱਲਿਆ ਜੀ।
ਉਹ ਸਦਕੇ ਜਾਵਾਂ ਮੈਂ ਇਹੋ ਜਿਹੇ ਪੁਲਿਸ ਅਫਸਰਾਂ ਦੇ, ਵਰਨਾ ਇਹ ਮਹਿਕਮਾ ਅੱਜ ਤੱਕ ਲੈਂਦਾ ਹੀ ਵੇਖਿਆ ਸੀ। ਇਹ ਹੱਥੋਂ ਲੈਣ ਵਾਲੇ ਪੁਲਿਸ ਅਫਸਰ ਸਾਡੇ ਇਹ ਚਾਚਾ ਜੀ ਤੀਰਥ ਸਿੰਘ ਜੀ। ਇੱਕ ਮੇਰਾ ਚਾਚਾ ਰੌਣਕੀ ਰਾਮ ਹੋਇਆ, ਅੱਜ ਮੇਰਾ ਨਵਾਂ ਚਾਚਾ ਬਣਿਆ। ਇਹ 100 ਰੁਪਈਆ ਨਹੀਂ, ਇਹਦੇ 'ਚ 100 ਸਾਲਾਂ ਦਾ ਪ੍ਰੇਮ ਭਰ ਕੇ ਭੇਜਿਆ ਤੁਸੀਂ। ਸੋ ਵਾਕਈ ਇਹਨਾਂ ਨੇ ਨਕਸ਼ ਨੁਹਾਰ ਬਦਲੀ ਇਸ ਮਹਿਕਮੇ ਦੀ, ਵਰਨਾ ਮਹਿਕਮਾ ਐਵੇਂ ਹੀ ਬਦਨਾਮ ਹੋਇਆ ਸੀ। ਹਰ ਮਹਿਕਮੇ ਦਾ ਆਪੋ ਆਪਣਾ ਹਿਸਾਬ ਹੁੰਦਾ, ਇਹਨਾਂ ਦਾ ਕਸੂਰ ਨਹੀਂ ਹੁੰਦਾ ਪੁਲਿਸ ਵਾਲਿਆਂ ਦਾ। ਜੇ ਪੁਲਿਸ ਵਾਲੇ ਵੈਸੇ ਕਿਸੇ ਨੂੰ ਪਿਆਰ ਨਾਲ ਪੁੱਛਣ ਥਾਣੇ ਖੜ ਕੇ, ਇੱਕ ਉਹਨੂੰ ਠੰਡਾ ਲਿਆ ਕੇ ਦੇਣ, ਕੋਕਾ ਕੋਲਾ, ਅੱਗੇ ਦੋ ਮੱਠੀਆਂ ਰੱਖੀਆਂ ਹੋਣ, ਫਿਰ ਉਹਨੂੰ ਪੁੱਛਣ ਵੀ
ਪੁੱਤਰ ਜੀ ਕੁੜੀ ਛੇੜੀ ਸੀ? ਉਹ ਮੇਰਾ ਕੀਚੂ ਮੀਚੂ, ਉਹ ਬੂਬੂ ਸ਼ੀਪੂ, ਉਹ ਕੁੜੀ ਛੇੜੀ ਸੀ?
ਕੋਈ ਦੱਸਦਾ ਕੁੜੀ ਛੇੜੀ? ਕਹਿੰਦਾ ਨਹੀਂ ਛੇੜੀ। ਜਦੋਂ ਪਟੇ ਤੇ ਰੱਖ ਕੇ ਲਿਆਉਂਦੇ ਨਾ ਚਾਹ ਦਾ ਕੱਪ, ਛੇੜੀ ਸੀ। ਪਿਛਲੀਆਂ ਵੀ ਮੰਨ ਜਾਂਦਾ, ਉਦੋਂ ਵੀ ਛੇੜੀ ਸੀ। ਜੇ ਕਿਸੇ ਨੂੰ ਪਿਆਰ ਨਾਲ ਮਿੰਨਤ ਕਰਕੇ ਗੋਡੇ ਘੁੱਟ ਕੇ ਪੁੱਛਣ ਵੀ
ਦੱਸੋ ਚੋਰੀ ਕੀਤੀ ਸੀ?
ਕੋਈ ਮੰਨਦਾ? ਕਹਿੰਦੇ लातों के भूत बातों से नहीं मानते। ਸੋ ਇਸ ਕਰਕੇ ਇਸ ਮਹਿਕਮੇ ਨੂੰ ਸਖਤੀ ਕਰਨੀ ਪੈਂਦੀ ਹੈ। ਹਾਂਜੀ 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 ਹਾਂਜੀ। ਮੈਂ ਥਾਣੇਦਾਰ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਪੈਸੇ ਸਿੱਧੇ ਕਿਉਂ ਨਹੀਂ ਭੇਜੇ, ਪੁਰੇਵਾਲ ਸਾਹਿਬ ਦੇ ਥਰੂ ਕਿਉਂ ਭੇਜੇ ਨੇ? ਕਹਿੰਦੇ ਸਾਡੇ ਪੁਲਿਸ ਵਾਲੇ ਦੇ ਅਸੂਲ ਹੁੰਦੇ ਆ, ਨਾ ਸਿੱਧੇ ਦੇਣੇ ਆ ਨਾ ਸਿੱਧੇ ਲੈਣੇ ਆ। ਪਰ ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ ਮੈਂ, ਜਦੋਂ 98 ਦੇ ਵਿੱਚ ਡਾਟਾਜ਼ ਆਏ ਨੇ, ਕਰਪਸ਼ਨ ਦੇ ਭ੍ਰਿਸ਼ਟਾਚਾਰ ਦੇ ਅੰਕੜੇ ਆਏ ਨੇ, ਇਹ ਮਹਿਕਮਾ 37ਵੇਂ ਨੰਬਰ ਤੇ ਸੀ, 36 ਮਹਿਕਮੇ ਇਹਨਾਂ ਤੋਂ ਉੱਪਰ ਨੇ। ਸੋ ਇਸ ਕਰਕੇ ਇਹ ਮਹਿਕਮਾ, ਇੱਕ ਤੇ ਆਹ ਮਹਿਕਮਾ ਜਿਹੜਾ ਆਸ਼ਕਾਂ ਵਾਲਾ ਨਾ, ਘੁੱਗੀ ਆਉਂਦੀ ਵੇਖ ਕੇ ਕਬੂਤਰ ਉੱਡ ਪੈਂਦੇ ਨੇ। ਇਹ ਬੜੇ ਖਲੀਫੇ ਨੇ, ਇਹਨਾਂ ਨੂੰ ਨਹੀਂ ਮੈਂ ਸਮਝਾ ਸਕਦਾ ਕਿਉਂਕਿ ਅੱਜ ਕੱਲ੍ਹ ਦੇ ਮੁੰਡੇ ਖੁੰਡੇ ਮਨ ਮਰਜ਼ੀ ਦੇ ਨੇ। ਭੂੰਡ ਆਸ਼ਿਕ ਜਿਹਦਾ ਪੁਰਾਣਾ ਗੀਤ ਚੱਲਦਾ ਹੁੰਦਾ, ਪਿੱਛੇ ਜੇ ਗੀਤ ਚੱਲਿਆ ਇੱਕ ਹੰਸ ਭਾਜੀ ਹੁਣਾਂ ਦਾ, ਕਹਿੰਦੇ ਇਸ਼ਕ ਦੀ ਗਲੀ ਵਿੱਚੋਂ ਕੋਈ ਕੋਈ ਲੰਘਦਾ। ਤੇ ਐਡੇ ਖਲੀਫੇ ਨੇ, ਇਸ਼ਕ ਦੀ ਗਲੀ ਚੋਂ ਦਿਹਾੜੀ 'ਚ ਤਿੰਨ ਤਿੰਨ ਵਾਰੀ ਲੰਘ ਜਾਂਦੇ ਨੇ। ਇਹਨਾਂ ਨੂੰ ਤੁਰੇ ਜਾਂਦਿਆਂ ਨੂੰ ਇਸ਼ਕ ਹੋ ਜਾਂਦਾ ਹੈ। ਕੁੜੀ ਖੜੀ ਵੇਖੀ ਬੱਸ ਸਟਾਪ ਤੇ, ਉੱਥੇ ਜਾ ਕੇ ਪੁੱਛਣਗੇ, ਐਕਸਕਿਊਜ਼ ਮੀ? ਕਹਿੰਦੀ ਹਾਂਜੀ। ਕਹਿੰਦੇ ਜੀ ਤੁਹਾਡੀ ਘੜੀ ਤੇ ਟਾਈਮ ਕਿੰਨਾ ਹੋਇਆ? ਕਹਿੰਦੀ 2:30 ਵਜੇ ਨੇ। ਆਏ ਹਾਏ, ਕਹਿੰਦਾ ਮੇਰੀ ਘੜੀ ਤੇ ਵੀ 2:30 ਵਜੇ, ਸਾਡੇ ਵਿਚਾਰ ਕਿੰਨੇ ਮਿਲਦੇ ਆ ਪੁੱਛ। ਇਹ।